Police ਨੂੰ ਵੱਡੀ ਸਫਲਤਾ ਮਿਲੀ ਹੈ। ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ। 10 ਕਿਲੋ ਹੈਰੋਇਨ ਸਣੇ 4 ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ। ਇਹ ਮੁਲਜ਼ਮ ਸਰਹੱਦ ਪਾਰ ਤੋਂ ਨਸ਼ਾ ਤਸਕਰੀ ਕਰਦੇ ਸੀ ਅਤੇ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਮੰਗਾਉਂਦੇ ਸੀ। ਤੇ ਇਹਨਾਂ ਦੇ ਵੱਲੋਂ ਪਹਿਲਾਂ ਵੀ ਇੱਕ ਜੋ ਮੁਲਜ਼ਮ ਹੈ ਉਹ ਕਾਬੂ ਕੀਤਾ ਗਿਆ, ਜਿਸ ਕੋਲੋਂ 1 ਕਿਲੋ ਹੈਰੋਇਨ ਮਿਲੀ ਸੀ। ਦੱਸ ਦਈਏ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਵੱਡੇ ਨੈਕਸਸ ਦਾ ਪਰਦਾਫਾਸ਼ ਕੀਤਾ ਗਿਆ, ਕਿਸ ਢੰਗ ਦੇ ਨਾਲ ਬਾਰਡਰ ਪਾਰ ਤੋਂ ਡਰੋਨ ਦੇ ਜ਼ਰੀਏ ਇਹ ਹੈਰੋਇਨ ਮੰਗਵਾਈ ਜਾਂਦੀ ਸੀ। jalandhar police ਨੂੰ ਇਹ ਕਾਮਯਾਬੀ ਮਿਲੀ ਹੈ। ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਤੇ 10 ਕਿਲੋ ਹੈਰੋਇਨ ਸਣੇ 4 ਮੁਲਜ਼ਮ ਕਾਬੂ ਕਰ ਲਏ ਗਏ ਨੇ, ਜੋ ਸਰਹੱਦ ਪਾਰ ਤੋਂ ਨਸ਼ੇ ਦੀ ਤਸਕਰੀ ਕਰਦੇ ਸੀ ਅਤੇ ਡਰੋਨ ਰਾਹੀਂ ਪਾਕਿਸਤਾਨ ਵਾਲੇ ਪਾਸਿਓਂ ਹੈਰੋਇਨ ਮੰਗਵਾਉਂਦੇ ਸੀ। ਅਤੇ ਪਹਿਲਾਂ ਵੀ ਇੱਕ ਮੁਲਜ਼ਮ 1 ਕਿਲੋ ਹੈਰੋਇਨ ਸਣੇ ਕਾਬੂ ਕੀਤਾ ਗਿਆ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ jalandhar ਤੋਂ ਰਾਘਵ ਜੈਨ ਫੋਨ ਲਾਈਨ ਤੇ ਮੌਜੂਦ ਨੇ। ਰਾਘਵ, ਕਿਵੇਂ ਇਹ ਗ੍ਰਿਫਤਾਰੀ ਹੋਈ ਹੈ, ਕੀ ਕੁਝ ਅਪਡੇਟ ਮਿਲ ਸਕਿਆ?
ਦੇਖੋ ਰਣਬੀਰ, jalandhar police ਵੱਲੋਂ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਸੀਗਾ ਤੇ ਉਹਦੇ ਕੋਲੋਂ ਜਿਹੜੇ ਕਿ 1 ਕਿਲੋ ਹੈਰੋਇਨ ਤੇ 4 ਲੱਖ ਰੁਪਏ drug ਮਨੀ ਮਿਲੀ ਸੀਗੀ। ਤੇ ਉਹਦੀ ਵੀ ਜਦੋਂ ਇਨਵੈਸਟੀਗੇਸ਼ਨ ਕਰਦੇ ਪਏ ਸੀਗੇ ਤੇ ਉਤੋਂ ਹੀ ਅੱਗੇ ਕਲੂ ਨਾਲ ਕੜੀ ਨਾਲ ਕੜੀ ਜੁੜੀ ਹੈ ਤੇ ਇਹ ਜਿਹੜੇ ਚਾਰ ਹੈ ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਵਾ। ਤੇ ਪਤਾ ਲੱਗਾ ਹੈਗਾ ਕਿ ਫਿਰੋਜ਼ਪੁਰ ਏਰੀਆ ਦੇ ਜਿਹੜਾ ਬਾਰਡਰ ਲੱਗਦਾ ਹੈਗਾ ਵਾ, ਪਾਕਿਸਤਾਨ ਵੱਲੋਂ ਜਿਹੜੇ ਕਿ ਡਰੋਨ ਰਾਹੀਂ ਜਿਹੜੇ ਕਿ ਇਹ ਲੋਕ ਜਿਹੜੇ ਕਿ ਆ ਨਸ਼ਾ ਮੰਗਾਉਂਦੇ ਪਏ ਸੀਗੇ ਤੇ ਉੱਧਰੋਂ ਹੀ ਸਾਰਾ ਇਹਨਾਂ ਦਾ ਸਿਸਟਮ ਚੱਲਦਾ ਪਿਆ ਸੀਗਾ ਤੇ ਉਹ ਨੈਕਸਸ ਨੂੰ ਜਿਹੜਾ ਕੀ ਹੈ ਬ੍ਰੇਕ ਕੀਤਾ ਗਿਆ ਵਾ। ਤੇ ਕੁਝ ਹੀ ਦੇਰ 'ਚ ਪੁਲਿਸ ਕਮਿਸ਼ਨਰ jalandhar ਸਪਨ ਸ਼ਰਮਾ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਊਗੀ। ਤੇ ਜਿਹੜੇ ਬਾਕੀ ਗੱਲਾਂ ਹੈਗੀ ਕਿ ਆਖਿਰ ਕਿਸ ਤਰ੍ਹਾਂ ਇਹਨਾਂ ਤੱਕ ਪਹੁੰਚ ਕੀਤੀ ਜਾ ਸਕੀ ਤਾਂ ਹੋਰ ਰੈਕਟ ਕਿੰਨਾ ਵੱਡਾ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਇੱਕ ਬੰਦਾ ਫੜਿਆ ਗਿਆ, ਉਸ ਤੋਂ ਬਾਅਦ ਹੁਣ ਇਹ ਫੜੇ ਗਏ ਆ ਤੇ ਪਾਕਿਸਤਾਨ ਨਾਲ ਲਿੰਕ ਹੈ ਜਿਸ ਤਰ੍ਹਾਂ, ਤੇ ਕਿਸ ਤਰ੍ਹਾਂ ਪੂਰਾ ਨੈਕਸਸ ਆਪਰੇਟ ਹੋ ਰਿਹਾ ਸੀਗਾ, ਕਿ ਕਿੰਨੇ ਸਮੇਂ ਤੋਂ ਚਲਾ ਰਹੇ ਸੀਗੇ, ਉਹ ਸਾਰੇ ਜਿਹੜੇ ਸਵਾਲ ਜਵਾਬ ਪ੍ਰੈਸ ਕਾਨਫਰੰਸ 'ਚ ਪਤਾ ਲੱਗਣਗੇ।
ਬਿਲਕੁਲ ਰਾਘਵ, ਪ੍ਰੈਸ ਕਾਨਫਰੰਸ ਹੋਵੇਗੀ। ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਇਹ ਜਾਣਕਾਰੀ ਖੁਦ ਸਾਂਝੀ ਕੀਤੀ ਗਈ ਹੈ। ਤਾਂ ਬਹੁਤ ਵੱਡਾ ਨੈਕਸਸ ਚੱਲ ਰਿਹਾ ਸੀ, ਕਿਉਂਕਿ ਜੇਕਰ ਪਾਕਿਸਤਾਨ ਤੋਂ ਮੰਗਵਾਈ ਜਾ ਰਹੀ ਸੀ ਹੈਰੋਇਨ ਤੇ ਉਹ 10 ਕਿਲੋ ਸੀ, ਤਾਂ ਬਹੁਤ ਵੱਡੀ ਮਾਤਰਾ ਹੋ ਜਾਂਦੀ ਹੈ, ਕਰੋੜਾਂ ਦੇ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਹੈ। ਤਾਂ ਕੀ ਲੱਗਦਾ ਹੈ ਕਿ ਇਹਨਾਂ ਤੋਂ ਪੁੱਛਗਿੱਛ ਦੇ ਵਿੱਚ, ਜਿਵੇਂ ਤੁਸੀਂ ਵੀ ਕਹਿ ਰਹੇ ਹੋ, ਹੋਰ ਖੁਲਾਸੇ ਹੋ ਸਕਦੇ ਨੇ ਤੇ ਇਹਨਾਂ ਨੂੰ ਕਿਹੜੀ ਥਾਂ ਤੋਂ ਗ੍ਰਿਫਤਾਰ ਕੀਤਾ ਗਿਆ, ਇਹ ਗੱਲ ਸਾਹਮਣੇ ਆ ਸਕੀ ਹੈ?
ਦੇਖੋ, ਵੈਸੇ ਤਾਂ ਅਜੇ ਅਫੀਸ਼ੀਅਲ ਨਹੀਂ ਆਇਆ, ਪਰ ਸੋਰਸਿਸ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਫਿਰੋਜ਼ਪੁਰ ਸਾਈਡ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਇਹ ਲੋਕ ਉੱਥੇ ਦੇ ਰਹਿਣ ਵਾਲੇ ਸੀਗੇ ਤੇ ਉੱਥੋਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉਹੀ ਬਾਰਡਰ ਜ਼ਿਆਦਾਤਰ ਇਸਤੇਮਾਲ ਕਰਦੇ ਪਏ ਸੀਗੇ ਜਿਹੜੇ ਕਿ ਇੱਥੋਂ ਨਸ਼ਾ ਲੈ ਕੇ ਆਉਣ ਵਾਸਤੇ। ਤੇ ਕਿਉਂਕਿ ਇੱਕ ਵਾਰੀ ਜੋ ਜ਼ਿਆਦਾ ਨਸ਼ਾ ਨਹੀਂ ਆ ਸਕਦਾ, ਯਾਨੀ ਕਿ ਕਈ ਵਾਰੀ ਜਿਹੜੇ ਕਿ ਡਰੋਨ ਇੱਧਰ ਆਇਆ ਹੋਊਗਾ ਤੇ ਉਹਦੇ ਰਾਹੀਂ ਜਿਹੜੇ ਕਿ ਨਸ਼ਾ ਥੋੜਾ ਥੋੜਾ ਕਰਕੇ ਜਿਹੜਾ ਕਿ ਇੱਥੇ ਪਹੁੰਚਿਆ ਹੋਣਾ।
ਜੀ, ਬਹੁਤ ਧੰਨਵਾਦ ਰਾਘਵ ਜੈਨ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ 10 ਕਿਲੋ ਹੈਰੋਇਨ ਸਮੇਤ 4 ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਬਾਰਡਰ ਪਾਰੋਂ ਯਾਨੀ ਕਿ ਪਾਕਿਸਤਾਨ ਵਾਲੇ ਪਾਸਿਓਂ ਹੈਰੋਇਨ ਦੀ ਤਸਕਰੀ ਕਰਦੇ ਸੀ ਤੇ ਹੁਣ ਪੁਲਿਸ ਦੇ ਹੱਥੇ ਚੜ੍ਹੇ ਨੇ। jalandhar police ਨੂੰ ਇਹ ਕਾਮਯਾਬੀ ਮਿਲੀ ਹੈ।
ਤੇ ਹੁਣ ਗੱਲ ਚੰਡੀਗੜ੍ਹ 'ਚ ਹੋਏ ਗ੍ਰੇਨੇਡ ਅਟੈਕ ਦੀ। ਚੰਡੀਗੜ੍ਹ 'ਚ ਗ੍ਰੇਨੇਡ ਅਟੈਕ ਹੁੰਦਾ ਹੈ ਤੇ ਦੋਵੇਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ, ਪਰ ਵੱਡੀ ਗੱਲ ਇਹ ਹੈ ਕਿ ਜਦੋਂ ਗ੍ਰੇਨੇਡ ਅਟੈਕ ਤੋਂ ਬਾਅਦ ਇਹ ਦੋਵੇਂ ਮੁਲਜ਼ਮ ਵੱਖ-ਵੱਖ ਹੋ ਗਏ ਸੀ। ਪੁੱਛਗਿੱਛ ਦੌਰਾਨ ਮੁਲਜ਼ਮ ਵਿਸ਼ਾਲ ਮਸੀਹ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ। ਵਾਰਦਾਤ ਤੋਂ ਬਾਅਦ ਰੋਹਨ ਤੇ ਵਿਸ਼ਾਲ ਅਲੱਗ-ਅਲੱਗ ਹੋਏ। ਵਿਸ਼ਾਲ ਮਸੀਹ ਚੰਡੀਗੜ੍ਹ ਤੋਂ ਅੰਮ੍ਰਿਤਸਰ ਪਹੁੰਚ ਗਿਆ, ਜਿਸ ਤੋਂ ਬਾਅਦ ਫੋਟੋ ਵਾਇਰਲ ਹੋਣ ਤੋਂ ਬਾਅਦ ਉਹ ਜੰਮੂ ਚਲਾ ਗਿਆ ਅਤੇ ਫੜੇ ਜਾਣ ਦੇ ਡਰ ਤੋਂ ਜੰਮੂ ਤੋਂ ਬਾਅਦ ਉਹ ਦਿੱਲੀ ਗਿਆ। ਚਾਂਦਨੀ ਚੌਂਕ ਤੋਂ ਕਿਸੇ ਰਾਹਗੀਰ ਦੇ ਫੋਨ ਤੋਂ ਉਸਨੇ ਪਰਿਵਾਰ ਨੂੰ ਕਾਲ ਕੀਤੀ ਤੇ ਇਸੇ ਕਾਲ ਤੋਂ ਪੁਲਿਸ ਨੇ ਲੋਕੇਸ਼ਨ ਟਰੈਕ ਕੀਤੀ। ਦਰਅਸਲ ਵੱਡੀ ਗੱਲ ਇਹ ਸੀ ਕਿ ਆਖਿਰ ਪੁਲਿਸ ਇਹਨਾਂ ਮੁਲਜ਼ਮਾਂ ਤੱਕ ਕਿਵੇਂ ਪਹੁੰਚੀ, ਕਿਵੇਂ ਇਹਨਾਂ ਦੇ ਵੱਲੋਂ ਕਿਹੜਾ ਰੂਟ ਅਖਤਿਆਰ ਕੀਤਾ ਗਿਆ ਗ੍ਰੇਨੇਡ ਅਟੈਕ ਤੋਂ ਬਾਅਦ। ਤਾਂ ਤਸਵੀਰਾਂ ਰਾਹੀਂ, ਮੈਪ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਚੰਡੀਗੜ੍ਹ 'ਚ ਪਹਿਲਾਂ ਗ੍ਰੇਨੇਡ ਅਟੈਕ ਕਰਦੇ ਨੇ, ਚੰਡੀਗੜ੍ਹ ਤੋਂ ਬਾਅਦ ਇਹ ਮੁਲਜ਼ਮ ਅੰਮ੍ਰਿਤਸਰ ਚਲਿਆ ਜਾਂਦਾ ਹੈ, ਅੰਮ੍ਰਿਤਸਰ ਤੋਂ ਬਾਅਦ ਜੰਮੂ ਅਤੇ ਜੰਮੂ ਤੋਂ ਬਾਅਦ ਦੁਬਾਰਾ ਤੋਂ ਦਿੱਲੀ ਦਾ ਰੁਖ ਕਰਦਾ ਹੈ ਅਤੇ ਚਾਂਦਨੀ ਚੌਂਕ ਦੇ ਵਿੱਚ ਇਸ ਨੇ ਆਪਣੇ ਪਰਿਵਾਰ ਨੂੰ ਕਾਲ ਕੀਤੀ। ਦਰਅਸਲ ਜਿਸ ਕਿਸੇ ਹੋਰ ਰਾਹਗੀਰ ਤੋਂ ਫੋਨ ਲੈ ਕੇ ਇਸ ਨੇ ਕਾਲ ਕੀਤੀ, ਪਰ ਕਿਉਂਕਿ ਜੋ ਪਰਿਵਾਰ ਦੇ ਜਿਹੜੇ ਫੋਨ ਸੀਗੇ ਉਹ ਟੈਪ ਹੋ ਰਹੇ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸੇ ਨੂੰ ਆਧਾਰ ਬਣਾਇਆ ਤੇ ਇਸ ਦੀ ਲੋਕੇਸ਼ਨ ਨੂੰ ਟਰੈਕ ਕੀਤਾ। ਤਾਂ ਕਾਫੀ ਮੁਸ਼ੱਕਤ ਪੁਲਿਸ ਨੂੰ ਕਰਨੀ ਪਈ, ਪਰ ਵੱਡੀ ਗੱਲ ਇਹ ਹੈ ਕਿ ਇਹ ਦੋਵੇਂ ਚੰਡੀਗੜ੍ਹ ਤੋਂ ਫਰਾਰ ਹੋ ਗਏ ਸੀ। ਜਿਸ ਢੰਗ ਦੇ ਨਾਲ ਇਹਨਾਂ ਨੇ ਗ੍ਰੇਨੇਡ ਅਟੈਕ ਕੀਤਾ ਸੈਕਟਰ 10 ਦੇ ਵਿੱਚ, ਉਸ ਤੋਂ ਬਾਅਦ ਦੋਵੇਂ ਮੁਲਜ਼ਮ ਅਲੱਗ-ਅਲੱਗ ਹੋ ਗਏ ਤੇ ਪੁੱਛਗਿੱਛ ਦੇ ਵਿੱਚ ਹੁਣ ਇਹ ਖੁਲਾਸੇ ਹੋ ਰਹੇ ਨੇ ਕਿ ਇਹ ਮੁਲਜ਼ਮ ਕਿੱਥੇ-ਕਿੱਥੇ ਰਹੇ। ਵਿਸ਼ਾਲ ਮਸੀਹ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਵਾਰਦਾਤ ਤੋਂ ਬਾਅਦ ਰੋਹਨ ਅਤੇ ਉਹ ਦੋਵੇਂ ਅਲੱਗ-ਅਲੱਗ ਹੋਏ। ਵਿਸ਼ਾਲ ਮਸੀਹ ਚੰਡੀਗੜ੍ਹ ਤੋਂ ਅੰਮ੍ਰਿਤਸਰ ਪਹੁੰਚ ਗਿਆ ਅਤੇ ਫੋਟੋ ਵਾਇਰਲ ਹੋਣ ਤੋਂ ਬਾਅਦ ਜੰਮੂ ਚਲੇ ਗਿਆ। ਫੜੇ ਜਾਣ ਦੇ ਡਰ ਤੋਂ ਉਹ ਜੰਮੂ ਤੋਂ ਦੁਬਾਰਾ ਦਿੱਲੀ ਗਿਆ ਅਤੇ ਚਾਂਦਨੀ ਚੌਂਕ ਤੋਂ ਉਸਨੇ ਇੱਕ ਰਾਹਗੀਰ ਦਾ ਫੋਨ ਲਿਆ ਅਤੇ ਪਰਿਵਾਰ ਨੂੰ ਕਾਲ ਕੀਤੀ ਅਤੇ ਇਸੇ ਕਾਲ ਤੋਂ ਪੁਲਿਸ ਨੇ ਲੋਕੇਸ਼ਨ ਟਰੈਕ ਕੀਤੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਨੇ। ਮਨੋਜ, ਗ੍ਰੇਨੇਡ ਅਟੈਕ ਹੁੰਦਾ ਹੈ ਚੰਡੀਗੜ੍ਹ ਦੇ ਵਿੱਚ, ਸਿਟੀ ਬਿਊਟੀਫੁਲ ਦੇ ਵਿੱਚ ਤੇ 10 ਸੈਕਟਰ ਦੇ ਵਿੱਚ। ਪੁਲਿਸ ਲਗਾਤਾਰ ਮੁਲਜ਼ਮਾਂ ਦਾ ਪਿੱਛਾ ਕਰਦੀ ਹੈ, ਪਰ ਮੁਲਜ਼ਮ ਜਿਹੜੇ ਨੇ ਕਾਫੀ ਸ਼ਾਤਰ ਸੀ, ਪਰ ਪੁਲਿਸ ਨੇ ਦੋਵਾਂ ਨੂੰ ਕਾਬੂ ਕਰ ਲਿਆ। ਵੱਖ-ਵੱਖ ਇਹ ਆਪਣੀਆਂ ਲੋਕੇਸ਼ਨਸ ਚੇਂਜ ਕਰਦੇ ਰਹੇ ਤੇ ਪੁੱਛਗਿੱਛ ਦੇ ਵਿੱਚ ਵੀ ਇਹ ਖੁਲਾਸੇ ਹੋ ਰਹੇ ਨੇ। ਜਿਸ ਤਰ੍ਹਾਂ ਰੋਹਨ ਮਸੀਹ ਤੇ ਵਿਸ਼ਾਲ ਮਸੀਹ ਕਿੱਥੇ-ਕਿੱਥੇ ਰਹੇ, ਕੀ ਅਪਡੇਟ?
ਜੀ ਦੇਖੋ ਰਣਬੀਰ, ਇਹਦੇ ਵਿੱਚ ਲਗਾਤਾਰ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ ਤੇ ਹੁਣ ਐਸਐਸਓਸੀ ਅੰਮ੍ਰਿਤਸਰ, ਕਿਉਂਕਿ ਉੱਥੇ ਹੀ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ, ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਹੈ ਤੇ ਕਈ ਰਾਜ਼ ਜਿਹੜੇ ਹੈ ਉਹ ਖੋਲਦੇ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਔਰ ਸਭ ਤੋਂ ਇਹਦੇ ਵਿੱਚ ਅਹਿਮ ਗੱਲ ਹੈ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਕਿੱਥੇ-ਕਿੱਥੇ ਗਏ। ਹੁਣ ਤੱਕ ਦੀ ਜਿਹੜੀ ਪੁਲਿਸ ਜਾਣਕਾਰੀ News18 ਦੇ ਕੋਲ ਮੌਜੂਦ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਵਿਸ਼ਾਲ ਤੇ ਜਿਹੜਾ ਰੋਹਨ ਮਸੀਹ ਹੈ, ਇਹ ਦੋਵੇਂ ਮਿਲੇ ਕਿੱਥੇ ਸੀਗੇ? ਕਰੀਬ 10 ਮਹੀਨੇ ਪਹਿਲਾਂ ਇਹ ਜੰਮੂ ਕਸ਼ਮੀਰ ਦੇ ਵਿੱਚ ਮਿਲੇ ਸੀਗੇ। ਦੋਨੋਂ ਕਾਰਪੈਂਟਰ ਦਾ ਕੰਮ ਕਰਦੇ ਆ ਤੇ ਘਰ ਦੀ ਜਿਹੜੀ ਮਾੜੀ ਹਾਲਤ ਹੈ, ਉਹ ਠੀਕ ਨਹੀਂ ਹੈ, ਵਿਸ਼ਾਲ ਦੀ ਵੀ ਤੇ ਰੋਹਨ ਦੀ ਵੀ, ਪਹਿਲੀ ਗੱਲ। ਦੂਜੀ, ਹੈਪੀ ਪਾਸ਼ੀਆ ਕਿਉਂਕਿ ਰੋਹਨ ਦੇ ਪਿੰਡ ਦਾ ਹੀ ਹੈ ਔਰ ਵਿਦੇਸ਼ 'ਚ ਬਹਿ ਕੇ ਆਪਣਾ ਨੈਕਸਸ ਚਲਾ ਰਿਹਾ, ਔਰ ਉਸੇ ਨੇ ਵਿਸ਼ਾਲ ਤੇ ਰੋਹਨ ਨੂੰ ਗੱਲ ਕੀਤੀ ਸੀ ਕਿ 5 ਲੱਖ ਰੁਪਏ ਤੁਹਾਨੂੰ ਦਵਾਂਗਾ ਔਰ ਇਹ ਤੁਸੀਂ ਮੇਰਾ ਕੰਮ ਕਰਨਾ ਹੈ, ਯਾਨੀ ਕਿ ਸੈਕਟਰ 10 ਜਾ ਕੇ ਉੱਥੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਤੁਸੀਂ ਆਣਾ ਹੈ, ਉਸ ਕਰਕੇ ਤੁਹਾਨੂੰ 5 ਲੱਖ ਰੁਪਏ ਦਵਾਂਗਾ। ਔਰ 50,000 ਉਹਨਾਂ ਨੂੰ ਪਿਛਲੇ ਮਹੀਨੇ ਹੀ ਦੇ ਦਿੱਤੇ ਗਏ ਸੀਗੇ, ਜਿਹੜੀ ਹੁਣ ਪੁੱਛਗਿੱਛ 'ਚ ਸਾਹਮਣੇ ਆ ਰਿਹਾ। ਪਹਿਲੀ ਗੱਲ, ਹੁਣ ਵਾਰਦਾਤ ਨੂੰ ਅੰਜਾਮ ਦੇਣ ਆਏ ਸੀਗੇ। ਪਹਿਲਾਂ ਇਹ ਰੈਕੀ ਕਰਨ ਆਏ ਸੈਕਟਰ 10 ਦੇ ਵਿੱਚ, ਰੈਕੀ ਕਰਕੇ ਗਏ ਔਰ ਰੈਕੀ ਕਰਨ ਤੋਂ ਬਾਅਦ 11 ਤਰੀਕ ਦੀ ਇਹਨਾਂ ਨੇ ਕਿਹਾ ਸੀਗਾ ਕਿ 11 ਤਰੀਕ ਨੂੰ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣਾ ਹੈ। ਸਿੱਧਾ ਅੰਮ੍ਰਿਤਸਰ ਤੋਂ ਇਹ ਸਿੱਧਾ 43 ਬੱਸ ਸਟੈਂਡ, 43 ਬੱਸ ਸਟੈਂਡ ਤੋਂ ਹੁੰਦੇ ਹੋਏ ਆਟੋ ਕੁਲਦੀਪ ਕੁਮਾਰ ਦਾ ਲੈ ਕੇ ਔਰ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਇੱਥੋਂ ਹੀ ਵੱਖ-ਵੱਖ ਹੋ ਗਏ ਸੀ। ਯਾਨੀ ਕਿ ਜਿਹੜਾ ਰੋਹਨ ਹੈ, ਉਹ ਖੰਨਾ ਆਪਣੇ ਰਿਸ਼ਤੇਦਾਰ ਦਾ ਘਰ ਚੱਲ ਗਿਆ ਸੀਗਾ ਤੇ ਵਿਸ਼ਾਲ ਜਿਹੜਾ ਉਹ ਅੰਮ੍ਰਿਤਸਰ ਭੱਜ ਗਿਆ ਸੀਗਾ। ਲੇਕਿਨ ਜਦ ਅੰਮ੍ਰਿਤ ਕਿਉਂਕਿ ਖੰਨਾ ਜਿਹੜਾ ਰੋਹਨ ਨੂੰ ਫੜ ਲਿਆ ਗਿਆ ਸੀਗਾ, ਰੋਹਨ ਮਸੀਹ ਨੂੰ ਖੰਨਾ ਫੜ ਲਿਆ ਗਿਆ ਸੀਗਾ ਪੁਲਿਸ ਵੱਲੋਂ, ਸੈਂਟਰਲ ਏਜੰਸੀ punjab police ਵੱਲੋਂ। ਲੇਕਿਨ ਜਿਹੜਾ ਵਿਸ਼ਾਲ ਹੈ, ਕਿਉਂਕਿ ਵਿਸ਼ਾਲ ਉਹ ਸ਼ਖਸ ਹੈ, ਉਹ ਬਦਮਾਸ਼ ਹੈ, ਉਹ ਇਸ ਪੂਰੇ ਮਾਮਲੇ 'ਚ ਅਕਿਊਜ਼ਡ ਹੈ, ਜੋ ਕਿ ਲਗਾਤਾਰ ਹੈਪੀ ਪਾਸ਼ੀਆ ਦੇ ਸੰਪਰਕ ਦੇ ਵਿੱਚ ਸੀਗਾ, ਲਗਾਤਾਰ ਉਹਦੇ ਨਾਲ ਗੱਲਬਾਤ ਕਰ ਰਿਹਾ ਸੀਗਾ, ਜਿਹੜਾ ਵਿਦੇਸ਼ 'ਚ ਬੈਠਿਆ ਸੀ। ਲੇਕਿਨ ਜਦ ਵਿਸ਼ਾਲ ਅੰਮ੍ਰਿਤਸਰ ਪਹੁੰਚਦਾ ਹੈ ਤੇ ਉਸ ਨੂੰ ਪਤਾ ਲੱਗਦਾ ਕਿ ਉਹਦੀ ਫੋਟੋ, ਉਹਦੀ ਜਿਹੜੀ ਵੀਡੀਓ ਹੈ, ਉਹ ਵਾਇਰਲ ਹੋ ਰਹੀ ਹੈ, ਜਿਹੜੀ ਲਗਾਤਾਰ ਸਾਰੇ ਮੀਡੀਆ ਦੇ ਵਿੱਚ ਛਾਈ ਹੋਈ ਹੈ। ਉਸ ਤੋਂ ਬਾਅਦ ਉਹ ਸਿੱਧਾ ਜੰਮੂ ਕਸ਼ਮੀਰ ਡਰਦੇ ਮਾਰੇ ਉੱਥੋਂ ਭੱਜਦਾ ਹੈ, ਲੇਕਿਨ ਉੱਥੇ ਵੀ ਰੌਲਾ ਪਿਆ ਹੋਇਆ ਸੀਗਾ ਔਰ ਜੰਮੂ ਕਸ਼ਮੀਰ ਤੋਂ ਉਹ 13 ਤਰੀਕ ਨੂੰ, ਯਾਨੀ ਕਿ 11 ਤਰੀਕ ਨੂੰ ਇਹ ਵਾਰਦਾਤ ਨੂੰ ਅੰਜਾਮ ਦਿੰਦੇ, ਰਾਤ ਨੂੰ ਇਹ ਅੰਮ੍ਰਿਤਸਰ ਪਹੁੰਚਦਾ ਹੈ 12 ਤਰੀਕ ਨੂੰ ਔਰ 12 ਤਰੀਕ ਨੂੰ ਅੰਮ੍ਰਿਤਸਰ ਤੋਂ ਸਿੱਧਾ ਜੰਮੂ ਕਸ਼ਮੀਰ ਪਹੁੰਚਦਾ ਹੈ 13 ਤਰੀਕ ਨੂੰ। 13 ਤਰੀਕ ਨੂੰ ਇਹ ਜਦ ਜੰਮੂ ਕਸ਼ਮੀਰ ਤੋਂ ਸਿੱਧਾ ਦਿੱਲੀ ਪਹੁੰਚਦਾ ਹੈ, ਯਾਨੀ ਕਿ ਇਹ ਦਿੱਲੀ ਪਹੁੰਚਦਾ ਹੈ ਔਰ ਉਸ ਵੇਲੇ ਤੱਕ ਜਿਹੜੇ ਪੁਲਿਸ ਹੈ, ਐਸਐਸਓਸੀ ਹੈ, ਸੈਂਟਰਲ ਏਜੰਸੀ ਹੈ, ਉਹਨਾਂ ਵੱਲੋਂ ਪੂਰੇ ਟਰੈਕਿੰਗ ਲਾਏ ਹੋਏ ਸੀਗੇ, ਟਰੇਸ ਕਰ ਰਹੇ ਸੀਗੇ ਲਗਾਤਾਰ ਔਰ ਇੱਕ ਇਹਦੇ ਪਰਿਵਾਰਿਕ ਮੈਂਬਰਾਂ ਦੇ ਸਰਵੇਲੈਂਸ ਤੇ ਲਾਏ ਹੋਏ ਸੀਗੇ ਫੋਨ ਕਿਉਂਕਿ ਇਹਦਾ ਫੋਨ ਸੁੱਚ ਆਫ ਸੀਗਾ, ਇਹਦਾ ਫੋਨ ਜਿਹੜਾ ਉਹ ਸੁੱਚ ਆਫ ਹੋ ਗਿਆ ਸੀਗਾ ਔਰ ਪੁਲਿਸ ਜਿਹੜੀ ਹੈ ਲਗਾਤਾਰ ਇਹਨੂੰ ਟਰੇਸ ਕਰ ਰਹੀ ਸੀ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਆਈ। ਲੇਕਿਨ ਇਹਨੇ ਜਦ ਕਿਸੇ ਰਾਹਗੀਰ ਤੋਂ ਕਿਸੇ